ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ video ਇਹ ਉਹਨਾਂ ਲਈ ਹੈ ਜੋ ਥੋੜ੍ਹੇ ਜਿਹੇ ਪੈਸਿਆਂ ਲਈ ਠੱਗੀਆਂ ਮਾਰਦੇ ਆ, ਆਪਣੇ ਜਵਾਕਾਂ ਦਾ ਪੇਟ ਭਰਨ ਲਈ ਠੱਗੀਆਂ ਮਾਰਦੇ ਆ, ਵੱਡੀਆਂ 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 ਨੌਕਰੀਆਂ ਤੋਂ ਹੋ ਕੇ ਵੀ ਠੱਗੀਆਂ ਮਾਰਦੇ ਆ। ਤੁਸੀਂ ਆਹ ਬਾਬੇ ਦੀ video ਦੇਖੋ। ਇਸ ਦੇ ਬਾਬੇ ਦੇ ਦੱਸਣ ਦੇ ਮੁਤਾਬਕ ਇਸ ਨੂੰ ਦੋ ਦੋ ਤਿੰਨ ਤਿੰਨ ਹਜ਼ਾਰ ਦਾ ਆਫਰ ਦੇ ਕੇ ਜਾਂਦੇ ਨੇ ਵੀ ਤੁਸੀਂ ਰੱਖ ਲਓ। ਆਹ ਵੀ ਬਾਈ ਦੇਖੋ ਰੁਪਈਏ ਦੇ ਰਿਹਾ, ਪਰ ਇਹ ਬਾਬਾ ਰੱਖ ਨਹੀਂ ਰਿਹਾ। ਕਿਉਂ? ਕਿਉਂਕਿ ਇਹ ਮਿਹਨਤ ਕਰਨ ਦਾ ਆਦੀ ਆ, ਨਾ ਕਿ ਲੋਕਾਂ ਤੋਂ ਭੀਖ ਜਾਂ ਬਖਸ਼ੀਸ਼ ਦੇ ਦਿੱਤੇ ਹੋਏ ਰੁਪਈਆਂ ਦੇ ਆਪਣਾ ਪਰਿਵਾਰ ਪਾਲਣਾ ਚਾਹੁੰਦਾ। ਤੁਸੀਂ ਇਹਦਾ ਕੰਮ ਦੇਖੋ, ਕਿੰਨਾ ਸੋਹਣਾ ਪਿੱਤਲ ਦਾ ਕੰਮ ਆ। ਜੇ ਕਿਸੇ ਨੇ ਐਦਾਂ ਦਾ ਸਮਾਨ ਪਿੱਤਲ ਦਾ ਬਣਿਆ ਹੋਇਆ ਲੈਣਾ ਹੋਵੇ, ਪਿੱਤਲ ਦੇ ਕੋਕੇ ਜਾਂ ਖੁੰਡੇ, ਹੋਰ ਕਿੰਨਾ ਹੀ ਸਮਾਨ ਆ ਬਾਬੇ ਕੋਲੇ ਹੁੰਦਾ,
ਇਹ ਹਾਂ, ਕਿੱਥੋਂ ਆਉਣੇ ਬਾਬਾ ਜੀ? ਹੰਡਾਏ।
ਬਾਬਾ ਜੀ, ਕਿੰਨੇ ਰੁਪਈਆਂ ਦੀ ਹੈ ਜੀ ਇੱਕ?
ਤਾਂ ਮਸਤੂਆਣਾ ਸਾਹਿਬ ਦੇ ਡੌੜੀ ਦੇ ਵਿੱਚ
ਬਾਈ ਹੋਈ ਆ।
ਤਿੰਨ ਸੌ ਦੀ ਜੀ।
ਆ ਕੇ ਇਸ ਬਾਬੇ ਤੋਂ ਮੱਸਿਆ ਵਾਲੇ ਦਿਨ ਤੁਸੀਂ ਸਮਾਨ ਖਰੀਦ ਸਕਦੇ ਹੋ।
ਅੱਛਾ।
ਇਹ ਬਾਬੇ ਦੇ ਦੱਸਣ ਦੇ ਹਿਸਾਬ ਨਾਲ ਕਹਿੰਦਾ ਮੈਂ ਅੱਜ ਤੱਕ ਕਦੇ ਫਾਲਤੂ ਪੈਸਾ ਨਹੀਂ ਲਿਆ ਤੇ ਕਦੇ ਕਿਸੇ ਦੇ ਦਿੱਤੀ ਹੋਈ ਬਖਸ਼ੀਸ਼
ਆਹ ਖੁੰਡਾ ਜੀ। ਕਿੰਨੇ ਦਾ? ਮੈਂ ਕਿਹਾ ਉਹਦਾ ਘੈਂਟ ਤਾਂ ਰਹਿੰਦਾ ਜੀ ਬਣਾਇਆ।
ਪਿੱਤਲੀ ਵਾਲਾ ਲਾਇਆ ਬਾਬੇ ਨੇ।
ਨਹੀਂ ਲਈ, ਕਿਉਂਕਿ ਆਪਣੇ ਹੱਕ ਸੱਚ ਦੀ ਮਿਹਨਤ ਕਰਨ ਵਾਲਾ ਇਨਸਾਨ ਹੈ ਇਹ। ਤੁਸੀਂ ਦੇਖੋ, ਲੱਤਾਂ ਤੋਂ ਅਪਾਹਜ ਆ ਤਾਂ ਫੇਰ ਵੀ ਆਪਣੀ ਮਿਹਨਤ ਦੇ ਰੁਪਈਏ ਲੈਂਦਾ, ਪਰ ਅੱਜ ਮੋਟੀਆਂ ਤਨਖਾਹਾਂ, ਮੋਟਾ ਪੈਸਾ ਹੋਣ ਦੇ ਬਾਵਜੂਦ ਵੀ ਲੋਕਾਂ ਦੇ ਨਾਲ ਠੱਗੀਆਂ ਮਾਰ ਰਹੇ ਨੇ।
ਉਹ ਰੱਖ ਲੈ ਬਾਬਾ।
ਦੋ ਹਜ਼ਾਰ ਦਿੰਦੀ ਸੀ, ਝਾਕਦਾ ਨਹੀਂ ਮੈਂ।
ਇਹ ਹਾਂ, ਕਿੱਥੋਂ ਆਉਣੇ ਬਾਬਾ ਜੀ? ਹੰਡਾਏ ਤੋਂ।
ਬਾਬਾ ਜੀ, ਕਿੰਨੇ ਰੁਪਈਆਂ ਦੀ ਹੈ ਜੀ ਇੱਕ?
ਬਾਈ ਹੋਈ ਆ।
ਤਿੰਨ ਸੌ ਦੀ ਜੀ।
ਅੱਛਾ।
ਇੱਥੇ ਪਾਈ ਹੈ।
ਆਹ ਖੁੰਡਾ ਜੀ।
ਮੈਂ ਬਹੁਤ ਘੈਂਟ ਬਣਾਇਆ, ਆਹ ਬਣਾਇਆ ਬਾਈ ਮੇਰਾ।
ਕਿੰਨੇ ਦਾ? ਮੈਂ ਕਿਹਾ ਉਹਦਾ ਘੈਂਟ ਤਾਂ ਰਹਿੰਦਾ ਜੀ ਬਣਾਇਆ।
ਪਿੱਤਲੀ ਵਾਲਾ ਲਾਇਆ ਬਾਬੇ ਨੇ।
ਪਹਿਲੀ ਗੱਲ ਹੁਣ ਤੂੰ ਆਇਆ ਦੇਖ, ਪਹਿਲੀ ਗੱਲ ਇੱਧਰ ਧਰ ਤੂੰ ਮੇਰੇ ਮੈਂ ਪੀ ਲਿਆ, ਦੇ ਲਿਆ। ਮੇਰੀ ਗੱਲ, ਮੈਂ ਗੱਲ ਕਰਦਾ ਰੱਬ ਦੀ, ਮੈਂ ਭਰਤੀਆਂ ਦੀ ਖਾਂਦੇ ਤੇਰੇ, ਪਰ ਮੇਰੇ ਨਾਲ ਵੱਧ ਘੱਟ ਗੱਲ ਨਹੀਂ ਨਾ ਕਰ।